ਦੇ ਵਿੱਚ ਤੁਰੇ ਹੋਏ ਆ। ਔਰ ਇਹ ਉਹ ਰਸਤਾ ਆ ਜਿਸ ਰਸਤੇ ਦੇ ਉੱਤੇ ਅਸੀਂ ਇੱਕ ਕਦਮ ਪੱਟਦੇ ਆ ਤੇ ਪਰਮੇਸ਼ਵਰ 10 ਕਦਮ ਨਹੀਂ, 100 ਕਦਮ ਨਹੀਂ, 1000 ਕਦਮ ਸਾਨੂੰ ਅੱਗਲਵਾਂਡੀ ਲੈਣ ਵਾਸਤੇ ਤੁਰੇ ਆ ਰਹੇ ਆ। ਹਾਲੇਲੂਇਆ, ਪਰਮੇਸ਼ਵਰ ਦੀ ਵਡਿਆਈ ਹੋਏ। ਸੋ ਆਓ ਅਸੀਂ ਦੇਖਦੇ ਹਾਂ ਪਹਿਲਾ ਯੋਹੰਨਾ ਉਹਦਾ 3 ਨੰਬਰ ਅਧਿਆਏ ਤੇ ਉਹਦੀ 18 ਤੋਂ 20 ਨੰਬਰ ਪੰਕਤੀ ਦੇ ਵਿੱਚ ਅਸੀਂ ਦੇਖਾਂਗੇ। ਪਹਿਲਾ ਯੋਹੰਨਾ ਉਹਦਾ 3 ਨੰਬਰ ਅਧਿਆਏ, ਉਹਦੀ 18 ਤੋਂ 20 ਨੰਬਰ ਪੰਕਤੀ। ਤਾਂ ਇੱਥੇ ਲਿਖਿਆ, ਹੇ ਬੱਚਿਓ, ਅਸੀਂ ਗੱਲੀਂ ਅਤੇ ਜ਼ਬਾਨੀ ਨਹੀਂ, ਸਗੋਂ ਕਰਨੀ ਅਤੇ ਸੱਚਾਈ ਤੋਂ ਪ੍ਰੇਮ ਕਰੀਏ। ਇਸ ਤੋਂ ਅਸੀਂ ਜਾਣਾਂਗੇ ਜੋ ਅਸੀਂ ਸੱਤ ਤੋਂ ਹਾਂ ਅਤੇ ਜਿਸ ਗੱਲ ਵਿੱਚ ਸਾਡਾ ਮਨ ਸਾਨੂੰ ਦੋਸ਼ ਲਾਉਂਦਾ ਹੈ, ਉਸ ਵਿੱਚ ਆਪਣੇ ਮਨ ਨੂੰ ਉਹਦੇ ਅੱਗੇ ਪੱਕਾ ਕਰਾਂਗੇ। ਇਸ ਲਈ ਜੋ ਪਰਮੇਸ਼ਵਰ ਸਾਡੇ ਮਨ ਨਾਲੋਂ ਵੱਡਾ ਹੈ ਅਤੇ ਜਾਣੀ ਜਾਣ ਹੈ। ਹਾਲੇਲੂਇਆ। ਸੋ ਪਰਮੇਸ਼ਵਰ ਦੀ ਵਡਿਆਈ ਹੋਵੇ ਕਿ ਵਚਨ ਦੇ ਵਿੱਚ ਇਦਾਂ ਲਿਖਿਆ ਆ, ਅਸੀਂ ਸਿਰਫ ਗੱਲਾਂ ਬਾਤਾਂ ਤੋਂ ਨਹੀਂ, ਪਰ ਐਕਸ਼ਨਸ ਤੋਂ, ਪਰ ਪ੍ਰੇਮ ਦੇ ਰਾਹੀਂ। ਮਤਲਬ ਗੱਲੀਂ ਬਾਤੀਂ ਨਹੀਂ ਕਿ ਉਹ ਖੁਦਾ ਮੈਂ ਤੈਨੂੰ ਬਹੁਤ ਪਿਆਰ ਕਰਦਾ ਆ, ਉਹ ਖੁਦਾ ਤੂੰ ਮੇਰਾ ਖੁਦਾ ਆ, ਖੁਦਾ ਤੂੰ ਮੇਰਾ ਪਿਤਾ ਆ, ਤੂੰ ਮੇਰੀ ਮਾਤਾ ਆ। ਤਾਂ ਇਦਾਂ ਨਹੀਂ ਕਿ ਉਦਾਂ ਅਸੀਂ ਮੰਨਦੇ ਨਹੀਂ, ਉਹਦੇ ਆਖੇ ਨਹੀਂ ਲੱਗਦੇ, ਪਰ ਮੂੰਹ ਜ਼ਬਾਨੀ ਕਹਿੰਦੇ ਕਿ ਤੂੰ ਮੇਰਾ ਪਿਤਾ ਆ, ਤੂੰ ਮੇਰਾ ਭੈਣ ਭਰਾ ਦੀ ਥਾਂ ਵੀ ਤੂੰ ਹੀ ਆ, ਸਭ ਕੁਝ ਤੂੰ ਹੀ ਆ। ਇਦਾਂ ਨਹੀਂ, ਪਰ ਉਹ ਕਹਿੰਦਾ ਗੱਲੀਂ ਬਾਤੀਂ ਨਹੀਂ, ਪਰ ਕੰਮਾਂ ਦੇ ਦੁਆਰਾ, ਜ਼ਾਹਿਰ ਰੀਤੀ ਦੇ ਨਾਲ ਅਸੀਂ ਪਰਮੇਸ਼ਵਰ ਨੂੰ ਜਿਹੜਾ ਆ ਅਸੀਂ ਪ੍ਰੇਮ ਕਰਾਂਗੇ। ਹਾਲੇਲੂਇਆ। ਔਰ ਇੱਥੇ ਵਚਨ ਦੇ ਵਿੱਚ ਲਿਖਿਆ, ਜਿਹੜੀਆਂ ਗੱਲਾਂ 'ਚ ਸਾਡਾ ਮਨ ਸਾਨੂੰ ਦੋਸ਼ੀ ਠਹਿਰਾਉਂਦਾ ਆ, ਉਹਨਾਂ ਗੱਲਾਂ ਦੇ ਵਿਖੇ ਅਸੀਂ ਆਪਣੇ ਮਨ ਨੂੰ ਪਰਮੇਸ਼ਵਰ ਦੇ ਅੱਗੇ ਪੱਕਾ ਕਰਾਂਗੇ। ਸੋ ਹੁਣ ਇੱਥੇ ਇੱਕ ਚੀਜ਼ ਆ ਕਿ ਅਸੀਂ ਗੱਲੀਂ ਬਾਤੀਂ ਨਹੀਂ, ਪਰ ਐਕਸ਼ਨਸ ਦੇ ਨਾਲ। ਇਸ ਚੀਜ਼ ਨੂੰ ਮੈਂ ਲੈ ਕੇ ਆਵਾਂਗੀ ਇਸ ਥਾਟ ਦੇ ਲਈ, ਜਿਹੜਾ ਥਾਟ ਸਾਡੇ ਅੰਦਰ ਚੱਲ ਰਿਹਾ ਆ। ਉਸ ਤੋਂ ਪਹਿਲਾਂ ਅਸੀਂ ਇਸ ਚੀਜ਼ ਨੂੰ ਦੇਖਦੇ ਆ ਕਿ ਪਰਮੇਸ਼ਵਰ ਜਾਣੀ ਜਾਣ ਆ ਔਰ ਉਹ ਸਾਡੇ ਮਨ ਨੂੰ ਜਾਣਨ ਵਾਲਾ ਪਰਮੇਸ਼ਵਰ ਆ ਤੇ ਉਹ ਸਾਡੇ ਮਨ ਨਾਲੋਂ ਵੱਡਾ ਪਰਮੇਸ਼ਵਰ ਆ। ਹਾਲੇਲੂਇਆ। ਸੋ ਇੱਥੇ ਇੱਕ ਅਸੀਂ ਉਸ ਥਾਟ ਦੇ ਉੱਤੇ ਗੱਲ ਕਰ ਰਹੇ ਹਾਂ ਜਿਹੜਾ ਬਾਰ-ਬਾਰ ਸਾਡੇ ਅੰਦਰ ਆਉਂਦਾ ਰਹਿੰਦਾ ਆ ਕਿ ਹੁਣ ਪ੍ਰਭੂ ਮੇਰੇ ਨਾਲ ਗੱਲ ਨਹੀਂ ਕਰਦੇ, ਹੁਣ ਪ੍ਰਭੂ ਖਰਿਆ ਮੇਰੇ ਨਾਲ ਨਹੀਂ ਆ, ਹੁਣ ਮੇਰੇ ਲੂੰ ਕੰਡੇ ਨਹੀਂ ਹੁੰਦੇ, ਹੁਣ ਮੈਨੂੰ ਝਟਕੇ ਨਹੀਂ ਲੱਗਦੇ। ਜਦੋਂ ਮੈਂ ਪ੍ਰਾਰਥਨਾ ਕਰਦਾ ਸੀ ਪਹਿਲਾਂ ਮੈਨੂੰ ਝਟਕੇ ਲੱਗਦੇ ਸੀਗੇ, ਇਦਾਂ ਹੁੰਦਾ ਸੀ, ਤੇ ਸ਼ਾਇਦ ਹੁਣ ਪਵਿੱਤਰ ਆਤਮਾ ਮੇਰੇ ਨਾਲ ਨਹੀਂ ਆ, ਇਸ ਲਈ ਇੱਕ ਤਰ੍ਹਾਂ ਦੀ ਕਨਫਿਊਜ਼ਨ ਹੋ ਜਾਂਦੀ ਆ। First of all, I want to tell you ਕਿ ਕਦੀ ਵੀ ਤੁਹਾਨੂੰ ਜਿਹੜਾ ਆ ਤੁਹਾਡੇ ਨਾਲੋਂ ਪਰਮੇਸ਼ਵਰ ਨੇ ਵੱਖਰਾ ਨਹੀਂ ਹੋਣਾ। ਹਾਲੇਲੂਇਆ। ਕਦੀ ਵੀ ਤੁਹਾਡੇ ਨਾਲੋਂ ਵੱਖਰਾ ਨਹੀਂ ਹੋਣਾ ਪਰਮੇਸ਼ਵਰ ਨੇ। ਪਹਿਲਾਂ ਤਾਂ ਇਸ ਗੱਲ ਨੂੰ ਤੁਸੀਂ ਜਿਹੜਾ ਆ ਉਹ ਯਕੀਨ ਰੱਖ ਲਓ। ਤੁਸੀਂ ਚਾਹੋ ਜਾਂ ਨਾ ਚਾਹੋ, ਤੁਸੀਂ ਪਰਮੇਸ਼ਵਰ ਨੂੰ ਆਪਣੇ ਨਾਲ ਰੱਖਣਾ ਚਾਹੋ ਜਾਂ ਨਾ ਰੱਖਣਾ ਚਾਹੋ, ਪਰ ਪਰਮੇਸ਼ਵਰ ਉਸ ਜਗ੍ਹਾ ਤੇ ਮੌਜੂਦ ਆ ਜਿੱਥੇ ਤੁਸੀਂ ਮੌਜੂਦ ਆ। ਚਾਹੇ ਤੁਸੀਂ ਜੰਗਲਾਂ ਵਿੱਚ ਆ, ਨਦੀਆਂ 'ਚ ਆ, ਪਹਾੜਾਂ ਵਿੱਚ ਆ ਜਾਂ ਆਪਣੇ ਘਰ ਦੀ ਕੋਠੜੀ ਦੇ ਵਿੱਚ ਆ, ਪਰਮੇਸ਼ਵਰ ਉੱਥੇ ਮੌਜੂਦ ਆ।
ਔਰ ਮੈਂ ਇਸ ਗੱਲ ਨੂੰ ਪਰਮੇਸ਼ਵਰ ਦੇ ਵਚਨ ਦੇ ਰਾਹੀਂ ਪ੍ਰੂਵ ਕਰ ਸਕਦੀ ਹਾਂ ਕਿ ਪਰਮੇਸ਼ਵਰ ਸਾਡੇ ਨਾਲ ਹਰ ਜਗ੍ਹਾ ਤੇ ਮੌਜੂਦ ਆ। ਜਦੋਂ ਅਸੀਂ ਦੇਖਦੇ ਹਾਂ ਜ਼ਬੂਰ 139 ਦੇ ਵਿੱਚ, ਆਜੋ ਅਸੀਂ ਦੇਖਦੇ ਹਾਂ, ਬੜਾ ਹੀ ਪਿਆਰਾ ਜਿਹਾ ਜ਼ਬੂਰ ਆ ਜਿਹੜਾ ਪਰਮੇਸ਼ਵਰ ਦੇ ਮਨ ਦੇ ਅਨੁਸਾਰ ਜਿਹੜਾ ਦਾਸ ਆ ਦਾਊਦ, ਉਹਨੇ ਲਿਖਿਆ ਆ। ਤਾਂ ਅਸੀਂ ਦੇਖਦੇ ਹਾਂ ਜ਼ਬੂਰ 139, ਸਾਮ 139, ਜ਼ਬੂਰ 139 ਤੇ ਉਹਦੀ 7 ਤੋਂ 12 ਨੰਬਰ ਆਇਤ। ਮੌਜਾਂ ਹੀ ਲਾਈਆਂ ਪਈਆਂ ਇਸ ਜ਼ਬੂਰ ਨੇ। ਤਾਂ ਇੱਥੇ ਲਿਖਿਆ ਆ, ਮੈਂ ਤੇਰੇ ਆਤਮਾ ਤੋਂ ਕਿੱਧਰ ਜਾਵਾਂ? ਜੇ ਮੈਂ ਆਕਾਸ਼ ਉੱਤੇ ਚੜ੍ਹ ਜਾਵਾਂ ਤੇ ਤੂੰ ਉੱਥੇ ਆ। ਜੇ ਮੈਂ ਪਤਾਲ ਵਿੱਚ ਬਿਸਤਰਾ ਵਿਛਾਵਾਂ, ਵੇਖ ਤੂੰ ਉੱਥੇ ਹੈ। ਹਾਲੇਲੂਇਆ। ਕਹਿੰਦਾ ਮੈਂ ਤੇਰੇ ਆਤਮਾ ਤੋਂ ਕਿੱਧਰ ਜਾਵਾਂ ਤੇ ਤੇਰੀ ਹਜ਼ੂਰੀ ਤੋਂ ਕਿੱਧਰ ਨੂੰ ਨੱਠਾਂ? ਜੇ ਮੈਂ ਆਕਾਸ਼ ਉੱਤੇ ਚੜ੍ਹ ਜਾਵਾਂ ਤਾਂ ਤੂੰ ਉੱਥੇ ਹੈ। ਜੇ ਮੈਂ ਪਤਾਲ ਵਿੱਚ ਬਿਸਤਰਾ ਵਿਛਾਵਾਂ, ਵੇਖ ਤੂੰ ਉੱਥੇ ਹੈ। ਜੇ ਮੈਂ ਫਜ਼ਰ ਦੇ ਖੰਭ ਲਾ ਲਵਾਂ ਅਤੇ ਸਮੁੰਦਰ ਦੇ ਆਖਰ ਵਿੱਚ ਜਾ ਵਸਾਂ, ਉੱਥੇ ਵੀ ਤੇਰਾ ਹੱਥ ਮੇਰੀ ਅਗਵਾਈ ਕਰੇਗਾ ਅਤੇ ਤੇਰਾ ਸੱਜਾ ਹੱਥ ਮੈਨੂੰ ਫੜ ਲਵੇਗਾ। ਜੇ ਮੈਂ ਆਖਾਂ ਭਈ ਹਨੇਰਾ ਮੈਨੂੰ ਜ਼ਰੂਰ ਢੱਕ ਲਵੇਗਾ ਅਤੇ ਮੇਰੇ ਇਰਦੇ ਗਿਰਦੇ ਦਾ ਚਾਨਣ ਰਾਤ ਹੋ ਜਾਵੇਗਾ, ਫਿਰ ਵੀ ਹਨੇਰਾ ਤੈਥੋਂ ਨਾ ਛੁਪਾਵੇਗਾ ਅਤੇ ਰਾਤ ਦਿਨ ਵਾਂਗ ਚਮਕੇਗੀ, ਸੋ ਹਨੇਰਾ ਤੇ ਚਾਨਣਾ ਇੱਕੋ ਜਿਹੇ ਹਨ। ਹਾਲੇਲੂਇਆ। ਸੋ ਦੇਖੋ ਤੁਸੀਂ ਇੱਥੇ ਕਿੰਨੇ ਸੋਹਣੇ ਤਰੀਕੇ ਦੇ ਨਾਲ ਦਾਊਦ ਕਹਿੰਦਾ ਮੈਂ ਤੇਰੀ ਹਜ਼ੂਰੀ ਤੋਂ ਕਿੱਥੇ ਨੱਠ ਕੇ ਜਾ ਸਕਦਾ। ਮੈਂ ਕਹਿੰਦੀ ਅਗਰ ਤੁਸੀਂ ਭੱਜਣਾ ਵੀ ਚਾਹੋ ਕਿ ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਨਹੀਂ ਆਉਣਾ, ਮੈਨੂੰ ਪਰਮੇਸ਼ਵਰ ਦੀ ਹਜ਼ੂਰੀ ਨਹੀਂ ਚਾਹੀਦੀ, ਮੈਂ ਕਹਿੰਦੀ ਤੁਸੀਂ ਭੱਜਣਾ ਵੀ ਚਾਹੋ ਤਾਂ ਵੀ ਤੁਸੀਂ ਭੱਜ ਨਹੀਂ ਸਕਦੇ, because he is omnipresent God. ਉਹ ਕਣ ਕਣ ਦੇ ਅੰਦਰ ਮੌਜੂਦ ਆ, ਹਰ ਜਗ੍ਹਾ ਤੇ ਮੌਜੂਦ ਪਰਮੇਸ਼ਵਰ ਆ। ਤੁਸੀਂ ਚਾਹ ਕੇ ਵੀ ਉਹਦੀ ਹਜ਼ੂਰੀ ਤੋਂ ਭੱਜ ਨਹੀਂ ਸਕਦੇ ਤੇ ਤੁਸੀਂ ਕਹਿੰਦੇ ਹੋ ਕਿ ਮੇਰੇ ਕੋਲੇ ਉਹਦੀ ਹਜ਼ੂਰੀ ਆਉਂਦੀ ਨਹੀਂ ਆ, ਮੈਨੂੰ ਉਹਦੀ ਹਜ਼ੂਰੀ ਮਹਿਸੂਸ ਨਹੀਂ ਹੁੰਦੀ। ਉਹ ਹਾਜ਼ਰ ਨਾਜ਼ਰ ਪਰਮੇਸ਼ਵਰ ਆ, ਹਰ ਜਗ੍ਹਾ ਤੇ ਮੌਜੂਦ ਪਰਮੇਸ਼ਵਰ ਆ। ਇਸ ਗੱਲ ਨੂੰ ਤਾਂ ਚੰਗੇ ਤਰੀਕੇ ਨਾਲ ਸਮਝ ਲਵੋ। ਵੈਰੀ ਨਹੀਂ ਚਾਹੁੰਦਾ ਕਿ ਅਸੀਂ ਉਸ ਪ੍ਰੈਜ਼ੈਂਸ ਨੂੰ, ਜੋ ਪਰਮੇਸ਼ਵਰ ਦੀ ਐਵਰੀਵੇਅਰ ਪ੍ਰੈਜ਼ੈਂਸ ਆ, ਆਲ ਦਾ ਟਾਈਮ ਪ੍ਰੈਜ਼ੈਂਸ ਆ, ਅਸੀਂ ਉਸ ਪ੍ਰੈਜ਼ੈਂਸ ਨੂੰ ਫੀਲ ਕਰੀਏ ਜਾਂ ਉਸ ਪ੍ਰੈਜ਼ੈਂਸ ਨੂੰ ਅੰਡਰਸਟੈਂਡ ਕਰ ਸਕੀਏ। ਉਹ ਚਾਹੁੰਦਾ ਆ ਕਿ ਉਹ ਅੰਡਰ ਐਸਟੀਮੇਟ ਕਰ ਦੇਵੇ, ਪਰ ਉਹ ਅੰਡਰ ਐਸਟੀਮੇਟ ਹੋਣ ਵਾਲਾ ਪਰਮੇਸ਼ਵਰ ਨਹੀਂ ਆ। ਸੋ ਸਾਡਾ ਪਰਮੇਸ਼ਵਰ, ਜਿਸ ਪਰਮੇਸ਼ਵਰ ਦੇ ਉੱਤੇ ਸਾਡਾ ਈਮਾਨ ਆ, ਅਸੀਂ ਉਹਦੀ ਹਜ਼ੂਰੀ ਤੋਂ ਕਦੀ ਨੱਠ ਹੀ ਨਹੀਂ ਸਕਦੇ। ਤੁਸੀਂ ਅਸਮਾਨਾਂ ਤੇ ਚੜ੍ਹ ਜਾਓ, ਤੁਸੀਂ ਜਹਾਜ਼ਾਂ ਦੇ ਵਿੱਚ ਤੁਰੇ ਫਿਰ ਰਹੇ ਹੋ, ਕੀ ਉੱਥੇ ਪਰਮੇਸ਼ਵਰ ਦੀ ਪ੍ਰੈਜ਼ੈਂਸ ਨਹੀਂ ਆ? ਜਿੱਥੇ ਵੀ ਤੁਹਾਡੇ ਸਾਹ ਚੱਲ ਰਹੇ ਆ ਨਾ, ਉੱਥੇ ਪਰਮੇਸ਼ਵਰ ਦੀ ਪ੍ਰੈਜ਼ੈਂਸ ਹੈ, ਕਿਉਂਕਿ ਇਹ ਸਾਹ ਪਰਮੇਸ਼ਵਰ ਦੀ ਪ੍ਰੈਜ਼ੈਂਸ ਆ। ਇਹ ਪਰਮੇਸ਼ਵਰ ਦੇ ਫੂਕੇ ਹੋਏ ਸਾਹ ਆ ਸਾਡੇ ਅੰਦਰ, ਜਿਨ੍ਹਾਂ ਦੇ ਨਾਲ ਅਸੀਂ ਜੀਂਦੀ ਜਾਨ ਆ। ਤੇ ਜਦ ਤੱਕ ਤੁਹਾਡੀਆਂ ਰਗਾਂ ਦੇ ਵਿੱਚ ਸਾਹ ਆ ਨਾ, ਪਰਮੇਸ਼ਵਰ ਤੁਹਾਡੇ ਨਾਲ ਆ। ਭਾਵੇਂ ਤੁਸੀਂ ਗੁਸਲਖਾਨੇ ਦੇ ਵਿੱਚ ਹੋ ਤੇ ਭਾਵੇਂ ਤੁਸੀਂ ਮੋਦੀਖਾਨੇ ਦੇ ਵਿੱਚ ਹੋ, ਵੇਅਰ ਐਵਰ you are, ਭਾਵੇਂ ਤੁਸੀਂ ਮੈਖਾਨੇ ਦੇ ਵਿੱਚ ਹੋ, ਉੱਥੇ ਵੀ ਪਰਮੇਸ਼ਵਰ ਦੀ ਪ੍ਰੈਜ਼ੈਂਸ ਤੁਹਾਡੇ ਨਾਲ ਹੀ ਆ। ਕਹਿੰਦਾ ਜੇ ਮੈਂ ਕਹਾਂ ਕਿ ਹਨੇਰਾ ਮੈਨੂੰ ਢੱਕ ਲਵੇ ਤੇ ਮੇਰੇ ਇਰਦੇ ਗਿਰਦੇ ਦਾ ਚਾਨਣ ਹਨੇਰਾ ਹੋ ਜਾਵੇ, ਕਹਿੰਦਾ ਉਹ ਵੀ ਤੇਰੇ ਸਾਹਮਣੇ ਤੇ ਰਾਤ ਤੇ ਦਿਨ ਇੱਕੋ ਜਿਹੇ ਆ, ਤੇਰੇ ਸਾਹਮਣੇ ਹਨੇਰਾ ਤੇ ਚਾਨਣ ਇੱਕੋ ਜਿਹੇ ਆ, ਨਾ ਹਨੇਰਾ ਮੈਨੂੰ ਲੁਕਾ ਸਕਦਾ। ਕਹਿੰਦਾ ਜੇ ਮੈਂ ਸਮੁੰਦਰ ਦੇ ਆਖੀਰ ਤੱਕ ਜਾਵਾਂ, ਕਹਿੰਦਾ ਤੂੰ ਤੇ ਮੈਨੂੰ ਤਦ ਵੀ ਲੱਭ ਲਏਗਾ, ਉੱਥੇ ਵੀ ਤੇਰਾ ਹੱਥ ਮੇਰੀ ਅਗਵਾਈ ਕਰੂਗਾ। ਤੁਸੀਂ ਸਮੁੰਦਰ ਦੇ ਅਖੀਰ ਦੇ ਵਿੱਚ ਜਾ ਕੇ, ਸਮੁੰਦਰ ਦੇ ਜਿਹੜਾ ਆ ਉਹਦੇ ਇੱਕ ਲੈਵਲ ਆਉਂਦਾ ਕਿ ਜਿੱਥੇ ਉਹਦੀ ਸੂਰਜ ਦੀ ਜਿਹੜੀ ਲਾਈਟ ਆ ਨਾ, ਉਹਨੂੰ ਕ੍ਰਾਸ ਕਰਨਾ ਬੰਦ ਕਰ ਦਿੰਦੀ ਆ, ਇੱਕ ਘੁੱਪ ਹਨੇਰਾ ਹੋ ਜਾਂਦਾ ਸਮੁੰਦਰ ਦੀਆਂ ਗਹਿਰਾਈਆਂ ਦੇ ਵਿੱਚ। ਪਰ ਅਗਰ ਅਸੀਂ ਸਮੁੰਦਰ ਦੀ ਗਹਿਰਾਈ ਵਿੱਚ ਵੀ ਚਲੇ ਜਾਈਏ ਤਾਂ ਸੋਚੀਏ ਕਿ ਇੱਥੇ ਪਰਮੇਸ਼ਵਰ ਨਹੀਂ ਦੇਖਦਾ, ਕਿਉਂਕਿ ਇੱਥੇ ਸੂਰਜ ਦੀ ਲੋ ਨਹੀਂ ਪਹੁੰਚਦੀ, ਇੱਥੋਂ ਤੱਕ ਕੁਝ ਬਾਹਰ ਨਜ਼ਰ ਨਹੀਂ ਆਉਂਦਾ ਔਰ ਬਾਹਰੋਂ ਕੁਝ ਅੰਦਰ ਨਜ਼ਰ ਨਹੀਂ ਆਉਂਦਾ। ਮੈਂ ਕਹਿੰਦੀ ਉੱਥੇ ਵੀ ਪਰਮੇਸ਼ਵਰ ਮੌਜੂਦ ਆ, ਉੱਥੇ ਵੀ ਇਸ ਜ਼ਮੀਨ ਦੇ ਤਲ ਦੇ ਅੰਦਰ, ਉਸ ਅਸਮਾਨ ਦੀ ਹਾਈਟਸ ਦੇ ਉੱਤੇ ਪਰਮੇਸ਼ਵਰ ਮੌਜੂਦ ਆ। Wherever you are, there is God. ਜਿੱਥੇ ਵੀ ਤੁਸੀਂ ਹੋ, ਉੱਥੇ ਪਰਮੇਸ਼ਵਰ ਹੈ। ਇਸ ਲਈ ਇਹ ਕਹਿਣਾ ਬੰਦ ਕਰ ਦਿਓ ਕਿ ਪਰਮੇਸ਼ਵਰ ਦੀ ਹਜ਼ੂਰੀ ਮੈਨੂੰ ਕਿੱਦਾਂ ਮਹਿਸੂਸ ਹੋਊਗੀ। ਜਿੱਥੇ ਮਰਜ਼ੀ ਅੱਖਾਂ ਬੰਦ ਕਰ ਲਓ, ਉੱਥੇ ਪਰਮੇਸ਼ਵਰ ਦੀ ਹਜ਼ੂਰੀ ਹੈ। ਜਿੱਥੇ ਮਰਜ਼ੀ ਪਾਰਕ ਵਿੱਚ ਤੁਰੇ ਜਾਂਦੇ, ਮਾਰ ਲਓ ਚੌਂਕੜਾ, ਉੱਥੇ ਪਰਮੇਸ਼ਵਰ ਦੀ ਹਜ਼ੂਰੀ ਹੈ। ਮੈਂ ਕਹਿੰਦੀ ਸੜਕ ਦੇ ਕੰਢੇ ਬੈਠੇ ਬੱਸ ਦੀ ਵੇਟ ਕਰ ਰਹੇ ਹੋ ਤੇ ਤੁਸੀਂ ਉੱਥੇ ਪਰਮੇਸ਼ਵਰ ਦੀ ਪ੍ਰੈਜ਼ੈਂਸ ਨੂੰ ਫੀਲ ਕਰ ਸਕਦੇ ਹੋ। ਬੱਸ ਦੀ ਸੀਟ ਤੇ ਬੈਠੇ, ਬੱਸ ਦਾ ਉਹ ਫੜ ਕੇ, ਰੋਡ ਫੜ ਕੇ ਤੁਸੀਂ ਖੜੇ ਹੋ ਨਾ, ਉੱਥੇ ਵੀ ਪਰਮੇਸ਼ਵਰ ਦੀ ਪ੍ਰੈਜ਼ੈਂਸ ਨੂੰ you can feel. ਤੁਸੀਂ ਜਹਾਜ਼ਾਂ 'ਚ ਪਰਮੇਸ਼ਵਰ ਦੀ ਪ੍ਰੈਜ਼ੈਂਸ ਨੂੰ ਫੀਲ ਕਰ ਸਕਦੇ ਹੋ। ਤੁਸੀਂ ਬਿਪਤਾ ਦੇ ਸਮੇਂ ਪਰਮੇਸ਼ਵਰ ਦੀ ਪ੍ਰੈਜ਼ੈਂਸ ਨੂੰ ਫੀਲ ਕਰ ਸਕਦੇ ਹੋ। ਤੁਸੀਂ ਮਾਰਕੀਟ ਪਲੇਸ ਦੇ ਅੰਦਰ ਤੁਸੀਂ ਪਰਮੇਸ਼ਵਰ ਦੀ ਪ੍ਰੈਜ਼ੈਂਸ ਨੂੰ ਫੀਲ ਕਰ ਸਕਦੇ। ਐਨੀਵੇਅਰ ਤੁਹਾਡੇ ਅੰਦਰ ਕਾਬਲੀਅਤ ਹੋਣੀ ਚਾਹੀਦੀ ਆ, ਉਹ ਮੌਜੂਦ ਖੁਦਾ ਆ। ਤਾਂ ਇਸ ਲਈ ਕਈ ਵਾਰੀ ਤੁਹਾਨੂੰ ਲੱਗਦਾ ਕਿ ਮੈਂ ਤਾਂ ਪ੍ਰਾਰਥਨਾ ਕਰ ਰਿਹਾ ਹਾਂ, ਪਰ ਮੇਰੇ ਨਾਲ ਉਹ ਚੀਜ਼ਾਂ ਹੋ ਨਹੀਂ ਰਹੀਆਂ ਜਿੱਦਾਂ ਉਹ ਦੂਜੇ ਦੇ ਲਾਈਫ ਦੇ ਵਿੱਚ ਹੋਲੀ ਸਪਿਰਿਟ ਮੈਨੀਫੈਸਟ ਕਰ ਰਿਹਾ, ਉਸ ਤਰੀਕੇ ਨਾਲ ਮੇਰੀ ਲਾਈਫ ਦੇ ਵਿੱਚ ਨਹੀਂ ਆ ਜਾਂ ਇਦਾਂ ਨਹੀਂ ਆ। ਤਾਂ ਇੱਕ ਤਾਂ ਇਸ ਚੀਜ਼ ਦੇ ਵਿੱਚੋਂ ਬਾਹਰ ਆਓ। ਅਗਰ ਤੁਹਾਡੇ ਘਰ ਦੇ ਵਿੱਚ ਚਾਰ ਜਾਣੇ ਆ ਨਾ, ਤੇ ਚਾਰਾਂ ਜਾਣਿਆਂ ਦਾ ਸੁਭਾਅ ਵੱਖਰਾ ਆ, ਤੇ ਚਾਰੇ ਜਾਣੇ ਵੱਖ-ਵੱਖ ਚੀਜ਼ਾਂ ਨੂੰ ਵੱਖ-ਵੱਖ ਐਂਗਲ ਦੇ ਨਾਲ ਸੋਚਦੇ ਆ, ਵੱਖ ਤਰੀਕੇ ਨਾਲ ਮਹਿਸੂਸ ਕਰਦੇ। ਇਸ ਲਈ ਦੂਜੇ ਦਾ ਐਕਸਪੀਰੀਅੰਸ ਤੁਹਾਡਾ ਐਕਸਪੀਰੀਅੰਸ ਨਹੀਂ ਹੋ ਸਕਦਾ, ਉਹਦਾ ਸੱਚ ਤੁਹਾਡਾ ਸੱਚ ਨਹੀਂ ਹੋ ਸਕਦਾ। ਤੁਹਾਡਾ ਸੱਚ ਕੁਝ ਹੋਰ ਆ, ਤੁਹਾਡਾ ਸੱਚ ਤੁਹਾਡੀ ਸੋਚ ਦੇ ਹਿਸਾਬ ਨਾਲ। ਕਿਸੇ ਦਾ ਸੱਚ ਹੈ ਕਿ ਪਰਮੇਸ਼ਵਰ ਐਗਜ਼ਿਸਟ ਕਰਦਾ, ਕਿਸੇ ਦਾ ਸੱਚ ਹੈ ਕਿ ਨਹੀਂ ਕਰਦਾ। ਤੇ ਹੁਣ ਹਰ ਕਿਸੇ ਦਾ ਸੱਚ ਇੱਕ ਨਹੀਂ ਹੋ ਸਕਦਾ। ਕਿਸੇ ਨੂੰ ਲੱਗਦਾ ਆ ਕਿ ਉਹ ਪੰਜਾਬੀ ਬੋਲਦਾ ਆ, ਕਿਸੇ ਨੂੰ ਲੱਗਦਾ ਉਹ ਹਿੰਦੀ ਬੋਲਦਾ, ਤੇ ਮੇਰੇ ਵਰਗਿਆਂ ਨੂੰ ਲੱਗਦਾ ਉਹ ਇਬਰਾਨੀ ਬੋਲਦਾ ਆ। ਤਾਂ ਮਤਲਬ ਮੇਰਾ ਸੱਚ ਸਾਰੀ ਦੁਨੀਆ ਦਾ ਸੱਚ ਨਹੀਂ ਆ, ਜਾਂ ਸਾਰੀ ਦੁਨੀਆ ਦਾ ਸੱਚ ਮੇਰਾ ਸੱਚ ਨਹੀਂ ਆ। ਹਰ ਕਿਸੇ ਦੇ ਸੋਚ ਦੇ ਉੱਤੇ ਸੱਚ ਜਿਹੜਾ ਹੈ ਨਿਰਭਰ ਕਰਦਾ ਆ, ਪਰ ਸੱਚ ਤਾਂ ਇਹ ਆ ਕਿ ਸੱਚ ਸੱਚ ਆ।
ਮੇਰਾ ਸੱਚ ਵੀ ਸੱਚ ਆ ਤੇ ਉਹਨਾਂ ਦਾ ਸੱਚ ਵੀ ਸੱਚ ਆ। ਕਿਉਂ? ਕਿਉਂਕਿ ਉਹਨਾਂ ਨੇ ਕਦੀ ਮਹਿਸੂਸ ਨਹੀਂ ਕੀਤਾ, ਇਸ ਲਈ ਉਹਨਾਂ ਨੂੰ ਲੱਗਦਾ ਕਿ ਉਹ ਐਗਜ਼ਿਸਟ ਕਰਦਾ ਹੀ ਨਹੀਂ, ਕਿਉਂਕਿ ਉਹਨਾਂ ਦੀ ਲਾਈਫ ਦੇ ਵਿੱਚ ਉਹਨਾਂ ਨੂੰ ਐਗਜ਼ਿਸਟੈਂਸ ਫੀਲ ਹੀ ਨਹੀਂ ਹੋਈ, ਉਹਨਾਂ ਨੂੰ ਲੱਗਾ ਹੀ ਨਹੀਂ ਕਿ ਉਹਨਾਂ ਦੇ ਜੀਵਨ ਦੇ ਵਿੱਚ ਉਹ ਆਇਆ ਆ ਜਾਂ ਉਹਨਾਂ ਦੇ ਲਈ ਆਇਆ। ਇਸ ਲਈ ਉਹਨਾਂ ਨੇ ਇਦਾਂ ਕਿਹਾ ਆ ਕਿ ਉਹਨਾਂ ਨੂੰ ਫੀਲ ਨਹੀਂ ਹੋ ਰਿਹਾ। ਪਰ ਜਿਨ੍ਹਾਂ ਦੇ ਲਾਈਫ ਦੇ ਵਿੱਚ, ਤੁਹਾਡੀ ਲਾਈਫ ਦੇ ਵਿੱਚ ਜਾਂ ਮੇਰੀ ਲਾਈਫ ਦੇ ਵਿੱਚ, ਜਿਨ੍ਹਾਂ ਨੇ ਅਸੀਂ ਫੀਲ ਕੀਤਾ ਆ, ਉਹਨਾਂ ਦੀ ਲਾਈਫ ਦੇ ਵਿੱਚ ਪਰਮੇਸ਼ਵਰ ਦੀ ਪ੍ਰੈਜ਼ੈਂਸ ਅਸੀਂ ਮਹਿਸੂਸ ਕੀਤੀ ਉਹਦੇ ਕੰਮਾਂ ਦੇ ਰਾਹੀਂ, ਅਸੀਂ ਕਹਿੰਦੇ ਉਹ ਐਗਜ਼ਿਸਟ ਕਰਦਾ ਆ। ਤਾਂ ਸਾਡਾ ਸੱਚ ਹੋਰ ਆ, ਉਹਨਾਂ ਦਾ ਸੱਚ ਹੋਰ ਆ। ਇਸ ਲਈ ਇਹ ਨਾ ਸੋਚੋ ਕਿ ਕਿਸੇ ਨੂੰ ਝਟਕਾ ਜਿਹਾ ਲੱਗਾ ਆ ਤੇ ਫਿਰ ਪਵਿੱਤਰ ਆਤਮਾ ਉਹਨੂੰ ਮਹਿਸੂਸ ਹੋਇਆ ਤੇ ਮੈਨੂੰ ਨਹੀਂ ਲੱਗਾ ਤੇ ਮੈਨੂੰ ਪਵਿੱਤਰ ਆਤਮਾ ਨੇ ਛੂਇਆ ਹੀ ਨਹੀਂ, ਜਾਂ ਪਵਿੱਤਰ ਆਤਮਾ ਹੈ ਹੀ ਨਹੀਂ, ਕਿ ਇਹ ਡਰਾਮੇ ਕਰਦਾ ਆ, ਮੈਂ ਤੇ ਡਿੱਗਿਆ ਨਹੀਂ ਆ, ਜੇ ਪਵਿੱਤਰ ਆਤਮਾ ਹੁੰਦਾ ਤੇ ਮੈਨੂੰ ਨਾ ਸੁੱਟਦਾ। ਇਦਾਂ ਨਹੀਂ ਆ। ਇਹ ਡਿਪੈਂਡ ਕਰਦਾ ਆ ਕਿ ਤੁਸੀਂ ਕਿਸ ਲੈਵਲ ਦੀ ਪ੍ਰੈਪਰੇਸ਼ਨ ਦੇ ਵਿੱਚ ਆ, ਕਿੰਨੀ ਤੁਹਾਡੇ ਅੰਦਰ ਸਟਰੈਂਥ ਆ। ਦੇਖੋ, ਅਗਰ ਤੁਹਾਡੇ ਘਰ ਦੇ ਵਿੱਚ ਬਲਬ ਵੀ ਲੱਗਾ ਹੋਇਆ ਆ, ਤਾਰਾਂ ਵੀ ਲੱਗੀਆਂ ਹੋਈਆਂ ਆ, ਤੇ ਤੁਸੀਂ ਉਹ ਤਾਰਾਂ ਚੱਕ ਕੇ ਜਿਹੜਾ ਬੋਰਡ ਆ, ਤੁਸੀਂ ਉਸ ਬੋਰਡ ਦੇ ਅੰਦਰ ਵੀ ਲਗਾ ਦਿੱਤੀਆਂ, ਲਾਈਟ ਨਹੀਂ ਜਗੀ, ਇਹਦਾ ਮਤਲਬ ਇਹ ਨਹੀਂ ਆ ਕਿ ਲਾਈਟ ਹੈ ਹੀ ਨਹੀਂ। ਹੁਣ ਅਗਰ ਤੁਹਾਡਾ ਬੋਰਡ ਜਿਹੜਾ ਆ ਉਹ ਮੇਨ ਪਾਵਰ ਯੂਨਿਟ ਦੇ ਨਾਲ ਕਨੈਕਟ ਨਹੀਂ ਆ, ਤੇ ਇਟ ਮੀਨ ਕਿ ਤੁਹਾਡੇ ਘਰ ਤੱਕ ਲਾਈਟ ਨਹੀਂ ਪਹੁੰਚ ਰਹੀ, ਪਰ ਇਹਦਾ ਮਤਲਬ ਇਹ ਨਹੀਂ ਕਿ ਦੁਨੀਆ ਵਿੱਚ ਹੀ ਲਾਈਟ ਹੈ ਨਹੀਂ ਗੀ, ਦੁਨੀਆ ਵਿੱਚ ਹੀ ਇਲੈਕਟ੍ਰਿਸਿਟੀ ਜਿਹੜੀ ਆ ਉਹ ਹੈ ਨਹੀਂ ਗੀ। ਜਿਹੜਾ ਮੇਨ ਜਿੰਨਾ ਕਰੰਟ ਆ, ਇਹ ਨਹੀਂ ਆ ਕਿ ਅਗਰ ਤੁਹਾਡੇ ਘਰ ਦੇ ਵਿੱਚ ਗੀਜ਼ਰ ਨਹੀਂ ਚੱਲ ਰਿਹਾ, ਤੁਹਾਡੇ ਘਰ ਦੇ ਵਿੱਚ ਪ੍ਰੈਸ ਜਾਂ ਮਾਈਕ੍ਰੋਵੇਵ ਨਹੀਂ ਚੱਲ ਰਿਹਾ, ਤਾਂ ਲਾਈਟ ਇੰਨੀ ਕਮਜ਼ੋਰ ਆ, ਇਲੈਕਟ੍ਰਿਸਿਟੀ ਇੰਨੀ ਕਮਜ਼ੋਰ ਆ ਕਿ ਉਹ ਜਿਹੜੀਆਂ ਚੀਜ਼ਾਂ ਆ ਉਹ ਚਲਾ ਹੀ ਨਹੀਂ ਸਕਦੀ, ਕਿ ਇੰਨੀ ਤਾਕਤ ਨਹੀਂ, ਉਹ ਤੇ ਸਿਰਫ ਜੀ ਬਲਬ ਹੀ ਜਗਾ ਸਕਦੀ ਆ। ਨਹੀਂ, ਇਹ ਡਿਪੈਂਡ ਕਰਦਾ ਤੁਹਾਡੇ ਘਰ ਦੀਆਂ ਤਾਰਾਂ ਕਿੰਨੀਆਂ ਕੁ, ਉਹਨਾਂ ਤਾਰਾਂ ਦੀ ਕਪੈਸਿਟੀ ਕਿੰਨੀ ਕੁ ਆ, ਤੁਹਾਡੇ ਘਰ ਦਾ ਲੋਡ ਕਿੰਨਾ ਕੁ, ਉਹ ਕਿੰਨੇ ਏਸੀ ਚਲਾ ਸਕਦਾ, ਕਿੰਨੇ ਏਸੀ ਨਹੀਂ ਚਲਾ ਸਕਦਾ, ਕਿਹੜੀਆਂ ਚੀਜ਼ਾਂ ਚਲਾ ਸਕਦਾ, ਕਿਹੜੀਆਂ ਨਹੀਂ। ਇਹ ਤੁਹਾਡੀ ਉਸ ਵਾਇਰਿੰਗ ਦੇ ਉੱਤੇ ਜਿਹੜਾ ਹੈ ਉਹ ਕਰਦਾ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਲੋਡ ਵਧਾਇਆ ਨਹੀਂ ਜਾ ਸਕਦਾ ਜਾਂ ਲੋਡ ਘਟਾਇਆ ਨਹੀਂ ਜਾ ਸਕਦਾ। ਤੁਸੀਂ ਕਰ ਸਕਦੇ ਆ। ਪਿੱਛੇ ਜਿਹੜੀ ਮੇਨ ਪਾਵਰ ਆ ਨਾ, ਉਹ ਤੇ ਬਹੁਤ ਵੱਡੀ, ਉਹ ਤੇ ਇੰਨੀ ਵੱਡੀ ਆ ਕਿ ਜਦੋਂ ਤਾਰਾਂ ਦੇ ਹੇਠਾਂ ਕਈ ਵਾਰੀ ਕਿੰਨੇ ਕਿੰਨੇ ਮੀਟਰ ਹੇਠਾਂ ਹੀ ਹੁੰਦੇ ਆ ਲੋਕੀ ਕਿ ਦੂਰੋਂ ਝਟਕੇ ਲੱਗ ਜਾਂਦੇ ਆ, ਇੰਨਾ ਜ਼ਿਆਦਾ ਹੈਵੀ ਕਰੰਟ ਆ। ਤਾਂ ਪਰਮੇਸ਼ਵਰ ਇੰਨੀ ਹੈਵੀ ਪ੍ਰੈਜ਼ੈਂਸ ਆ ਪਰਮੇਸ਼ਵਰ ਦੀ ਕਿ ਉਹ ਬਹੁਤ ਜ਼ਿਆਦਾ ਆ, ਬਹੁਤ ਹੈਵੀ ਆ, ਮੋਰ ਦੈਨ ਵਰਡਸ, ਸ਼ਬਦਾਂ ਤੋਂ ਜ਼ਿਆਦਾ, ਸ਼ਬਦਾਂ ਦੇ ਬਿਆਨ ਕੀਤੇ ਜਾਣ ਤੋਂ ਜ਼ਿਆਦਾ। I cannot explain his strength, his power. ਪਰ ਇਹਦਾ ਮਤਲਬ ਇਹ ਨਹੀਂ ਆ ਕਿ ਜਿੰਨੀ ਕੁ ਸਾਡੇ ਨਾਲ ਹੋ ਰਹੀ ਇੰਨੀ ਕੁ ਆ ਜਾਂ ਹੈ ਨਹੀਂ ਆ।
ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਅਗਰ ਤੁਸੀਂ ਵਰਤ ਰੱਖ ਰਹੇ ਹੋ, ਤੁਸੀਂ ਚਰਚ ਜਾ ਰਹੇ ਹੋ, ਤੁਸੀਂ ਵਚਨ ਪੜ੍ਹ ਰਹੇ ਹੋ, ਫਿਰ ਵੀ ਤੁਹਾਨੂੰ ਇਹ ਫੀਲ ਹੋ ਰਿਹਾ ਆ ਕਿ ਪਰਮੇਸ਼ਵਰ ਦੀ ਪ੍ਰੈਜ਼ੈਂਸ ਨਹੀਂ ਆ, ਤੇ ਤੁਸੀਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਨਹੀਂ ਆ, ਮੈਨੂੰ ਫੀਲ ਨਹੀਂ ਹੋ ਰਿਹਾ, ਤਾਂ today I want to tell you ਕਿ ਫਸਟ ਆਫ ਆਲ ਆਪਣੇ ਬੁੱਲਾਂ ਤੇ ਉਂਗਲ ਰੱਖ ਲਵੋ, ਇਹ ਸ਼ਬਦ ਬੋਲਣੇ ਬੰਦ ਕਰ ਦਿਓ ਕਿ ਮੈਨੂੰ ਉਹਦੀ ਪ੍ਰੈਜ਼ੈਂਸ ਫੀਲ ਨਹੀਂ ਹੁੰਦੀ। ਔਰ ਉਹ ਇਹ ਵਰਡ ਜਿਹੜਾ ਅਸੀਂ ਪਹਿਲਾਂ ਦੇਖਿਆ ਆ, ਪਹਿਲਾ ਯੋਹੰਨਾ ਉਹਦੀ 3 ਦੀ 18 ਦੇ ਵਿੱਚ, ਕਿ ਅਸੀਂ ਕਹਿਣੀਆਂ ਤੇ ਕਥਨੀਆਂ ਤੋਂ ਨਹੀਂ, ਪਰ ਐਕਸ਼ਨ ਦੇ ਰਾਹੀਂ ਅਸੀਂ ਜਿਹੜਾ ਆ ਉਹਨਾਂ ਚੀਜ਼ਾਂ ਨੂੰ ਅਸੀਂ ਸਾਬਤ ਕਰਨਾ ਆ। ਔਰ ਫਿਰ ਕੀ ਆ, ਕਹਿੰਦਾ ਜਿਹੜੀ ਚੀਜ਼ ਦੇ ਵਿਖੇ ਸਾਡਾ ਮਨ ਸਾਨੂੰ ਦੋਸ਼ ਲਾਉਂਦਾ ਆ, ਉਸ ਚੀਜ਼ ਦੇ ਵਿਖੇ ਅਸੀਂ ਆਪਣੇ ਮਨ ਨੂੰ ਪੱਕਾ ਕਰਨਾ ਹੈ। ਉਹ ਠੀਕ ਹੈ, ਦੋਸ਼ ਜਿਹੜਾ ਲਾਉਂਦਾ ਉਸ ਦੋਸ਼ ਨੂੰ ਅਸੀਂ ਆਪਣੇ ਮਨ ਦੇ ਅੰਦਰੋਂ ਖਤਮ ਕਰਨਾ ਹੈ ਤੇ ਆਪਣੇ ਮਨ ਨੂੰ ਅਸੀਂ ਸਾਫ਼ ਕਰਨਾ ਹੈ। ਤਾਂ ਉਹ ਕਿਸ ਤਰੀਕੇ ਨਾਲ ਹੋ ਸਕਦਾ ਕਿ ਤੁਸੀਂ ਇਹ ਨਹੀਂ ਕਹਿਣਾ ਕਿ ਮੈਨੂੰ ਪ੍ਰੈਜ਼ੈਂਸ ਫੀਲ ਨਹੀਂ ਹੁੰਦੀ, ਪਰ ਤੁਸੀਂ ਇਹ ਜ਼ਬੂਰ ਕਹਿਣਾ ਆ। ਜ਼ਬੂਰਾਂ ਦੇ ਰਾਹੀਂ ਕਹਿੰਦਾ ਨਾ ਗੱਲਾਂ ਕਰੋ, ਤਾਂ ਤੁਸੀਂ ਜ਼ਬੂਰ ਦੇ ਰਾਹੀਂ, ਵਚਨਾਂ ਦੇ ਰਾਹੀਂ ਕਹਿੰਦਾ ਗੱਲਾਂ ਕਰੋ। ਤੇ ਤੁਹਾਨੂੰ ਇਸ ਗੱਲ ਦੇ ਪਤਾ ਹੈ, ਬਹੁਤ ਨਾਰਮਲ ਤਰੀਕੇ ਨਾਲ ਮੈਂ ਗੱਲ ਕਹਿ ਦਿੱਤੀ, ਪਰ ਮੈਂ ਇਹਦੇ ਤੇ ਸਟ੍ਰੈਸ ਦਿੰਨੀ ਆ ਕਿ ਵਚਨ ਦੇ ਵਿੱਚ ਲਿਖਿਆ, ਜਦ ਕਦੇ ਤੁਸੀਂ ਆਪੋ ਵਿੱਚ ਗੱਲਾਂ ਕਰੋ ਤੇ ਤੁਸੀਂ ਵਚਨਾਂ ਤੇ ਜ਼ਬੂਰਾਂ ਦੇ ਰਾਹੀਂ ਗੱਲਾਂ ਕਰੋ। ਉਹਦਾ ਮਤਲਬ ਕੀ ਆ? ਕਿਉਂਕਿ ਪਰਮੇਸ਼ਵਰ ਦੇ ਵਚਨ ਦੇ ਵਿੱਚ ਸਾਮਰਥ ਆ, ਪਰਮੇਸ਼ਵਰ ਦੇ ਵਚਨ ਦੇ ਵਿੱਚ ਜੀਵਨ ਆ। ਜਦੋਂ ਅਸੀਂ ਵਚਨ ਦੇ ਰਾਹੀਂ ਗੱਲ ਕਰਦੇ ਆ, ਪਰਮੇਸ਼ਵਰ ਦੀ ਸਾਮਰਥ ਦੇ ਰਾਹੀਂ ਗੱਲ ਕਰਦੇ ਆ, ਹਰ ਉਹ ਗੱਲ ਜਿਹੜੀ ਪਰਮੇਸ਼ਵਰ ਦੇ ਵਚਨ ਤੋਂ ਆ, ਪਰਮੇਸ਼ਵਰ ਦੇ ਸਾਮਰਥ ਤੋਂ ਆ, ਉਹ ਪੂਰੀ ਹੁੰਦੀ ਆ। ਹਾਲੇਲੂਇਆ। ਹਰੇਕ ਉਹ ਗੱਲ ਜਿਹੜੀ ਵੀ ਪਰਮੇਸ਼ਵਰ ਦੇ ਵਚਨ ਤੋਂ ਆ, ਉਹ ਪੂਰੀ ਹੁੰਦੀ। ਜਦੋਂ ਅਸੀਂ ਜ਼ਬੂਰਾਂ ਦੇ ਰਾਹੀਂ ਗੱਲਾਂ ਕਰਾਂਗੇ, ਅਸੀਂ ਵਚਨਾਂ ਦੇ ਰਾਹੀਂ ਗੱਲਾਂ ਕਰਾਂਗੇ, ਜੋ ਵੀ ਤੁਸੀਂ ਗੱਲਾਂ ਕਰੋਗੇ ਨਾ, ਉਹ ਪੂਰੀਆਂ ਹੋਣਗੀਆਂ। ਤਾਂ ਪਰਮੇਸ਼ਵਰ ਦੀ ਇੱਛਾ ਹੈ, ਕਹਿੰਦੇ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਤੁਸੀਂ ਉਹ ਗੱਲਾਂ ਕਰੋ ਜਿਹੜੀਆਂ ਤੁਹਾਡੀ ਆਤਮਿਕ ਤਰੱਕੀ ਦੀਆਂ ਜਾਂ ਸੁਣਨ ਵਾਲਿਆਂ ਦੇ ਲਈ ਵੀ ਤਰੱਕੀ ਦਾ ਕਾਰਨ ਬਣਨ। ਹੁਣ ਜਦੋਂ ਅਸੀਂ ਵਚਨ ਦੇ ਰਾਹੀਂ ਗੱਲ ਕਰਾਂਗੇ, ਉਹ ਜ਼ਰੂਰ ਸਾਡੀ ਆਤਮਾ ਦੀ ਤਰੱਕੀ ਦੇ ਲਈ ਹੋਊਗਾ। ਜਦੋਂ ਕੋਈ ਸੁਣੂਗਾ ਉਹਨਾਂ ਗੱਲਾਂ ਨੂੰ ਤੇ ਉਹ ਦੇਖਣਗੇ ਕਿ ਇਹਨਾਂ ਨੇ ਇਹ ਆਹ ਵਾਲੀਆਂ ਗੱਲਾਂ ਕਰਦੇ ਸੀ, ਲੈ ਉਦਣ ਇਹ ਕਹਿੰਦੇ ਸੀ ਇਦਾਂ ਹੋਣਾ ਤੇ ਇਦਾਂ ਹੋ ਗਿਆ, ਇਦਾਂ ਹੀ ਹੋ ਗਿਆ। ਤੇ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਕਿ ਪਰਮੇਸ਼ਵਰ ਨੇ ਕਿੰਨੀ ਅਦਭੁਤ ਰੀਤੀ ਦੇ ਨਾਲ ਸਾਨੂੰ ਇਹ ਗੱਲ ਸਮਝਾਈ ਆ ਵਚਨ ਦੇ ਰਾਹੀਂ ਕਿ ਤੁਸੀਂ ਵਚਨਾਂ ਤੇ ਜ਼ਬੂਰਾਂ ਦੇ ਰਾਹੀਂ ਗੱਲਾਂ ਕਰੋ। ਤੇ ਮੈਂ ਤੁਹਾਨੂੰ ਅੱਜ ਇਹ ਕਹਿਣਾ ਚਾਹੁੰਦੀ ਆ ਕਿ ਦੇਖੋ, ਵਚਨ ਦੇ ਵਿੱਚ ਲਿਖਿਆ ਆ, ਅਸੀਂ ਜ਼ਬਾਨੀ ਕਲਾਮੀ ਨਹੀਂ, ਅਸੀਂ ਸਿਰਫ ਬੋਲਾਂ।